ਮੈਂ ਕਹਿੰਦਾ ਤੇ ਐਸਜੀਪੀਸੀ ਤੇ ਕਾਬਜ਼ ਜਿਹੜਾ ਮਸੰਦ ਲਾਣਾ ਹੈ, ਇਹਨਾਂ ਦੇ ਗੋਡੇ ਗਿੱਟਿਆਂ ਤੇ ਵੱਜਣੀ ਸੀ। ਤੁਹਾਡੇ ਤੋਂ ਪਹਿਲਾਂ ਹੁਣੇ ਹੀ ਇੱਕ ਇੱਥੋਂ ਪਾਠੀ ਸਿੰਘ ਜਿਹੜਾ ਇੱਥੇ ਰਮਦਾਸ ਪਾਠ ਕਰਦਾ, ਇੱਥੋਂ ਗਿਆ, ਪਿੰਡ ਜੱਟਾ ਪਿੰਡ ਆ ਉਹਦਾ, ਉਹਦਾ ਘਰ ਰੁੜ ਗਿਆ, ਉਹਦੇ ਪਸ਼ੂਆਂ ਦਾ ਨੁਕਸਾਨ ਹੋਇਆ, ਉਹਦਾ ਸਾਰਾ ਕੁਝ ਹੀ ਵਹਿ ਗਿਆ, ਕੱਖ ਨਹੀਂ ਬਚਿਆ।
ਪਿੰਡ ਜੱਟੇ ਦਾ, ਜੱਟਾ ਅਗਲਾ ਪਿੰਡ।
ਉਹਦੀ ਡਿਊਟੀ ਵੀ ਗਈ ਕਿਉਂਕਿ ਹੁਣ ਪਾਠ ਬੰਦ ਸੀਗੇ। ਉਹ ਬੰਦਾ ਸੜਕ ਤੇ ਆ ਗਿਆ, ਇੱਕ ਦਵਾਈ ਜੋਗੇ ਵੀ ਪੈਸੇ ਉਹਦੇ ਕੋਲ ਹੈ ਨਹੀਂ। ਉਹਦੇ ਕੋਲ ਇੱਥੇ ਰੋ ਰਿਹਾ ਸੀ ਆ ਕੇ ਕਿ ਸ਼੍ਰੋਮਣੀ ਕਮੇਟੀ ਨੇ ਉਹਨਾਂ ਪਾਠੀਆਂ, ਗ੍ਰੰਥੀਆਂ, ਪ੍ਰਚਾਰਕਾਂ ਨੂੰ ਪੁੱਛਿਆ ਜਿਨ੍ਹਾਂ ਨੂੰ ਇਹ ਵਰਤਦੇ ਆ। ਇੱਥੋਂ ਪਤਾ ਲੱਗਦਾ ਕਿ ਇਹਨਾਂ ਨੇ ਕਿੰਨੀ ਕੁ ਸੇਵਾ ਕੀਤੀ ਤੇ ਕਿੰਨੀ ਕੁ ਕਰਦੇ ਨਜ਼ਰ ਆਉਂਦੇ। ਮੈਂ ਕੋਈ ਕਿੰਤੂ ਨਹੀਂ ਕਰ ਰਿਹਾ, ਪਰ ਉਹ ਇਹਨਾਂ ਦਾ ਹੀ ਪਾਠੀ ਸਿੰਘ ਹੈ, ਇੱਥੇ ਆ ਕੇ ਰੋ ਰਿਹਾ ਸੀਗਾ ਵੀ ਸਾਡੀ ਬਾਂਹ ਫੜੋ, ਸਾਡਾ ਤਾਂ ਕੰਮ ਖਤਮ ਹੋ ਗਿਆ ਸਾਰਾ ਕੁਝ। ਦੂਸਰੀ ਗੱਲ, ਦੋ ਕਰੋੜ ਉਹ ਵੀ ਮੁਲਾਜ਼ਮਾਂ ਦੀਆਂ ਤਨਖਾਹਾਂ ਇੱਕ ਦਿਨ ਦੀਆਂ ਰੱਖ ਕੇ ਦੇ ਰਹੇ। ਇਹ ਕੀ ਤੁਸੀਂ ਮਜ਼ਾਕ ਕਰ ਰਹੇ ਹੋ? ਪੈਸਾ ਤੇ ਗੁਰੂ ਦੀ ਗੋਲਕ ਦਾ ਸੀਗਾ, ਦੇਣਾ ਵੀ ਗੁਰੂ ਕੇ ਸਿੱਖਾਂ ਸੰਗਤਾਂ ਵਾਸਤੇ ਸੀਗਾ। ਮੈਨੂੰ ਯਾਦ ਹੈ ਦੋ ਹਜ਼ਾਰ ਸੋਲਾਂ ਇਕੱਤੀ ਮਾਰਚ ਦਾ ਦਿਨ ਸੀ ਜਿੱਦਣ ਇਹਨਾਂ ਨੇ ਮੈਨੂੰ ਵਿਹਲਾ ਕੀਤਾ। ਉਸ ਦਿਨ ਕੀ ਹੋਇਆ, ਹਰਿਆਣੇ ਦੇ ਵਿੱਚ ਇੱਕ ਕਿਸੇ ਸਿੱਖ ਨੇ ਜਾਂ ਕਿਸੇ ਨੇ ਜ਼ਮੀਨ ਦਾਨ ਕੀਤੀ, ਉਹਦੇ ਤੇ ਇੱਕ ਟਰਸਟ ਬਣਾਇਆ। ਉਸ ਟਰਸਟ ਨੂੰ ਇੱਕ ਸੌ ਚਾਰ ਕਰੋੜ ਰੁਪਈਆ ਕੱਢ ਕੇ ਬਾਦਲਾਂ ਨੇ ਖੜਨਾ ਸੀਗਾ। ਅਸੀਂ ਉਹਦਾ ਵਿਰੋਧ ਕੀਤਾ ਬਾਹਰ ਖਲੋ ਕੇ ਵੀ ਗੁਰੂ ਦੀ ਗੋਲਕ ਤੇ ਡਾਕਾ ਹੈ। ਮੱਕੜ ਨੇ ਸਾਡੇ ਵਿਰੋਧ ਦੇ ਬਾਵਜੂਦ ਸਾਨੂੰ ਦੱਬਣ ਵਾਸਤੇ ਇੱਕ ਸੌ ਚਾਰ ਕਰੋੜ ਨੂੰ ਇੱਕ ਸੌ ਨੌਂ ਕਰੋੜ ਬਣਾ ਕੇ ਪੇਸ਼ ਕਰਤਾ ਜੀ। ਬਾਦਲਕਿਆਂ ਦੇ ਟਰਸਟ ਨੂੰ ਪੈਸਾ ਚਾਹੀਦਾ ਹੈ ਤੇ ਇੱਕ ਸੌ ਨੌਂ ਕਰੋੜ ਗੁਰੂ ਦੀ ਗੋਲਕ ਦਾ, ਤੇ ਜੇ ਹੜ੍ਹ ਪੀੜਤਾਂ ਨੂੰ ਚਾਹੀਦਾ ਤੇ ਦੋ ਕਰੋੜ, ਉਹ ਵੀ ਤਨਖਾਹਾਂ ਮੁਲਾਜ਼ਮਾਂ ਦੀਆਂ ਕੱਟ ਕੇ। ਮੁਲਾਜ਼ਮ ਤਾਂ ਸੇਵਾ ਕਰ ਹੀ ਰਹੇ ਨੇ ਜਿੰਨੇ ਜੋਗੇ ਹੈਗੇ, ਉਹਨਾਂ ਦੀ ਤਨਖਾਹ ਕੱਟ ਕੇ ਜੂਠ ਵੇਚ ਕੇ ਕੋਈ ਖਾ ਜਾਵੇ ਤੇ ਕਰੋੜ ਰੁਪਈਏ ਦੀ ਕੋਈ ਉੱਥੇ ਵੈਲਿਊ ਨਹੀਂ, ਕੋਈ ਪੁੱਛ ਗਿੱਛ ਨਹੀਂ। ਇੱਥੇ ਕੀ ਕਰ ਰਹੇ ਹੋ ਤੁਸੀਂ? ਇਸ ਲਈ ਮੈਂ ਇਹ ਬੇਨਤੀ ਕਰਦਾ ਕਿ ਇਹ ਬੜੀ ਨੀਵੀਂ ਬਾਤ ਹੈ, ਨੀਵੀਂ ਗੱਲ ਹੈ, ਸਹੀ ਨਹੀਂ ਹੈ। ਚਾਹੁੰਦੇ ਤੇ ਜਿਹੜਾ ਇੱਕ ਹਜ਼ਾਰ ਪਿੰਡ ਅੱਜ ਡੁੱਬਿਆ ਸੀਗਾ, ਮਾਣ ਹੁੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੋਦ ਲੈਂਦੀ, ਪਰ ਇਹ ਤੇ ਪੈਸਾ ਹੋਰ ਪਾਸੇ ਉਹਨਾਂ ਨੇ ਵੰਡ ਕੇ ਵਿਖਾਉਣਾ ਹੁੰਦਾ। ਸੀਏ ਵੀ ਲਾਉਣਾ ਹੋਵੇ ਤੇ ਦਸ ਲੱਖ ਮਹੀਨੇ ਦਾ ਲਾ ਦੇਣਗੇ, ਸਕੱਤਰ ਵੀ ਲਾਉਣਾ ਤੇ ਸਾਢੇ ਤਿੰਨ ਲੱਖ ਮਹੀਨੇ ਦੀ ਤਨਖਾਹ ਤੇ ਲਾ ਦੇਣਗੇ, ਪਰ ਹੜ੍ਹ ਪੀੜਤਾਂ ਵਾਸਤੇ ਸ਼ਾਇਦ ਇਹਨਾਂ ਕੋ ਦੋ ਕਰੋੜ ਹੀ ਹੋਣਾ ਆ। ਗਰੀਬ ਹੋ ਗਏ ਹੋਣੇ ਕਿਉਂਕਿ ਖਰਚੇ ਜ਼ਿਆਦੇ ਕਰ ਲਏ ਹੋਣੇ ਆ ਤੇ ਗਾਂਹ ਫਿਰ ਸਤਾਈ ਚ ਦਿਸਦਾ ਹੋਊਗਾ, ਸ਼ਾਇਦ ਇਹ ਹੋਣਾ। ਇਸ ਲਈ ਇਹ ਇੱਕ ਮਖੌਲ ਖਾਨਾ ਜਿਹਾ ਜਿਹੜਾ ਇਹਨਾਂ ਨੇ ਕੀਤਾ ਹੈ। ਜੇ ਵਾਕਈ ਹਮਦਰਦੀ ਹੁੰਦੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਹਜ਼ਾਰ ਪਿੰਡ ਕਰੀਬਨ ਰੁੜਿਆ ਤੇ ਇੱਕ ਹਜ਼ਾਰ ਪਿੰਡ ਨੂੰ ਕੱਲੀ ਐਸਜੀਪੀਸੀ ਗੋਦ ਲੈਣ ਦੀ ਸਮਰੱਥਾ ਰੱਖਦੀ ਹੈ, ਲੈ ਸਕਦੀ ਸੀ।